ਆਲੀ ਅੱਕ ਸਾਰੀ ਖਤਮ ਹੋਈ ਵੀ ਹੈ ਹੁਣ ਇਹਦਾ ਕੌਣ ਹੈ ਜ਼ਿੰਮੇਦਾਰ ਉਹ ਕਹਿੰਦੇ ਨੇ ਕਿ ਅਸੀਂ ਅਥਰੂ ਗੈਸ ਦੇ ਗੋਲੇ ਨਹੀਂ ਸੱਟੇ ਅਸੀਂ ਸ਼ਰਲੇ ਸੱਟੇ ਹੀ ਨਹੀਂ ਕਹਿੰਦੇ ਆਹ ਕੌਣ ਚਲਾ ਰਿਹਾ ਆ ਡੀਜੀਪੀ ਨੂੰ ਪੁੱਛੇ ਇੱਕ ਵਾਰੀ ਕਿ ਡੀਜੀਪੀ ਨੂੰ ਆਹ ਕੌਣ ਚਲਾ ਰਿਹਾ ਅਸੀਂ ਚਲਾ ਰਹੇ ਹਾਂ ਸੈਂਸਰ ਹੋਰ ਵੀ ਲੱਗਿਆ ਹੋਰੇ ਹਨ ਜਿਹੜਾ ਕੰਨ ਪਾੜਦਾ ਉਹ ਨੇਵੀ ਮਾਂ ਲੱਗਦੇ ਹਨ ਸਮੁੰਦਰਾਂ ਮੇਰੇ ਡੈਡੀ ਵੀ ਆਰਮੀ ਚਾਹ ਉਹਨਾਂ ਦਾ ਤੇ ਪੰਜਾਬ ਦਾ ਏਰੀਆ ਹਾਂ ਆ ਅਸੀਂ ਖੜ ਵੀ ਨਹੀਂ ਸਕਦੇ ਆਹ ਰੋਡ 'ਵਾ ਨਾਲੇ ਸਾਰੇ ਕਹਿੰਦੇ ਐਕਸਪਾਇਰੀ ਬੰਬ ਵਗੇ ਰਹੇ ਆ ਆਦਾ ਲਾਊਡ ਵੀ ਨਹੀਂ ਹੁੰਦੇ ਉਹਰੇ ਉਹਨ ਮੇਰੇ ਸਾਟ ਵਜੇ ਇਹਦਾ ਕੌਣ ਜ਼ਿੰਮੇਦਾਰ ਹੈ ਕੋਈ ਦੇਵਾ ਮੈਂ ਕਿਸ ਕਰਾਂ ਕਿਹੜਾ ਬੰਦੇ ਨੇ ਮਾਰੇ ਉੱਥੇ ਕੋਈ ਬੰਦਾ ਦਿਖ ਰਿਹਾ ਨਾਲੇ ਸਾਰੇ ਮੁਰੇ ਹੋ ਕੇ ਮਾਰ ਰਹੇ ਸਾਰਿਆਂ ਨੂੰ ਕੁੱਲੀ ਛੁੱਟ ਦੇਈ ਵੀ ਉਹਨਾਂ ਨੂੰ ਸ਼ੰਭੂ ਬਾਰਡਰ ਦਾ ਅੱਜ ਦਾ ਦਿਨ ਹੰਗਾਮੀ ਆ ਰਿਹਾ ਆ ਇਸ ਦਾ ਇੱਕੋ ਇੱਕ ਕਾਰਨ ਹੈ ਕਿਉਂਕਿ ਲਗਾਤਾਰ ਗੋਲੇ ਸਿੱਟੇ ਗਏ ਨੇ ਗੋਲੇ ਭਾਵੇਂ ਥਰੂ ਗੈਸ ਦੇ ਹੋਣ ਭਾਵੇਂ ਕੋਈ ਚੀਜ਼ਾਂ ਹੋਣ ਜੋ ਚੀਜ਼ਾਂ ਐਨੀ ਦੇਰ ਤੋਂ ਕੀਤੀਆਂ ਜਾ ਰਹੀਆਂ ਸੀ ਐਨੇ ਦਿਨ ਤੋਂ ਨਜ਼ਰ ਆ ਰਿਆ ਸੀ ਪੇਸ਼ ਆ ਰਿਆ ਸੀ ਉਹ ਦੁਬਾਰਾ ਵਾਪਰ ਗਿਆ ਹੈ ਔਰ ਨੌਜਵਾਨ ਫੱਟੜ ਹੋਏ ਨੇ ਨਾ ਸਿਰਫ ਫੱਟੜ ਹੋਏ ਨੇ ਸਗੋਂ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ ਉਹ ਦਰਦਨਾਕ ਹਾਦਸਾ ਵਾਪਰਿਆ ਜਿਹੜਾ ਖਨੌਰੀ ਬਾਰਡਰ ਦੇ ਉੱਤੇ ਉਸ ਤੋਂ ਅਜੇ ਉੱਪਰ ਹੀ ਰਹੇ ਹੁੰਦੇ ਆ ਤੇ ਸ਼ੰਭੂ ਬਾਰਡਰ ਦੇ ਵਿੱਚ ਵੀ ਹਾਲਾਤ ਤਣਾਅਪੂਰਨ ਹੋ ਜਾਂਦੇ ਨੇ ਫਿਲਹਾਲ ਮੇਰੇ ਨਾਲ ਇੱਕ ਨੌਜਵਾਨ ਹੈਗਾ ਆ ਜਿਸ ਦੇ ਸੱਟਾਂ ਲੱਗੀਆਂ ਹੋਈਆਂ ਗੰਭੀਰ ਫੱਟੜ ਹੈ ਨੌਜਵਾਨ ਇੱਕ ਅੱਖ ਜਿਹੜੀ ਆ ਉਹ ਟੋਟਲੀ ਟੱਕੀ ਹੋਈ ਹੈ ਤੇ ਦੂਜੀ ਅੱਖ ਜਿਹੜੀ ਆ ਉਹ ਸਬੂਤੀ ਫਿਲਹਾਲ ਨਜ਼ਰ ਆ ਰਹੀ ਹੈ ਭਾਈ ਸਾਹਿਬ ਤੁਹਾਡਾ ਨਾਮ ਦੱਸਿਓ ਪਹਿਲਾਂ ਕਿੱਥੋਂ ਆਏ ਹੋ ਬਈ ਮੇਰਾ ਨਾਮ ਆਰਸੀਮਰ ਹਨਾ ਮਾਲੀ ਤੋਂ ਆਏ ਸੀ ਹਾਂ ਜੀ ਕੀ ਹੋਇਆ ਕਿ ਭਾਈ ਸਾਹਿਬ ਬਈ ਅਸੀਂ ਉੱਥੇ ਅੱਗੇ ਬੈਠੇ تھے ਜਦ ਕੋਲ ਆਈ ਵੀ ਸੀ ਕਿ 4 ਵਜੇ ਤੱਕ ਮੀਟਿੰਗ ਚੱਲ ਰਹੀ ਹੈ ਅਸੀਂ ਤਾਂ ਅੱਗੇ ਬੈਠੇ ਤੇ ਚੁੱਪ ਜਾਇਆ ਤੁਹਾਨੂੰ ਵੀ ਪਤਾ ਕੋਈ ਹੱਥ ਨਹੀਂ ਤਾਂ ਕੋਈ ਹਥਿਆਰ ਨਹੀਂ ਕੋਸਿੰਦਾ ਉਧਰ ਤੇ ਗੋਲੇ ਘੇਰ ਰਹੇ ਆ ਉਹਨਾਂ ਨੇ ਕਹਿੰਦੇ ਆਸੂ ਵੈਸ ਬੰਬ ਐਨ ਮੇਰੇ ਅੱਖ ਵਾਂ ਮਾਰਿਆ ਜਦ ਉੱਤੇ ਕਹਿੰਦੇ ਬੱਜਿਆ ਪੁੱਟਿਆ ਉਹ ਸ਼ਰਲਾ ਅੱਖ ਵਜ ਅੱਖ ਪਈ ਮਾਰਿਆ ਉਹਨਾਂ ਨੇ ਇਹ ਡਰੋਨ ਤੋਂ ਤੁਹਾਡੇ ਮਾਰਿਆ ਗਿਆ ਨਾ ਸਾਹਮਣੇ ਦੀ ਮਾਰਿਆ ਸਾਹਮਣੇ ਦੀ ਆ ਆ ਸਾਹਮਣੇ ਦੀ ਮਾਰ ਆਹ ਮੂਗ ਬੱਜਾ ਉਹ ਮੁੰਡੇ ਨੂੰ ਲਕੋ ਲਿਆ ਉੱਤੇ ਵਾ ਤਿੰਨ ਹੋਰ ਮਾਰੇ ਉਹਨਾਂ ਨੇ ਅੱਛਾ ਜਦ ਯਾਰ ਕਹਿੰਦੇ ਕੋਲ ਦੇਈ ਵੀ ਹੈ ਉਹਨਾਂ ਨੂੰ 4 ਵਜ ਦੀ ਕੋਲ ਦੇਈ ਵੀ ਹੈ ਉਹਨਾਂ ਦਾ ਕੀ ਮਤਲਬ ਆਂਦਾ ਘੇਰਨੇ ਦਾ ਸਰਕਾਰ ਨੇ ਬੋਲਿਆ ਕਿ 4 ਵਜੇ ਤੱਕ ਬੈਠੋ ਸਰਕਾਰੀ ਬੰਦੇ ਆ ਸਰਕਾਰੀ ਬੰਦੇ ਨੂੰ ਕਿਹਾ ਕਿ ਨਾਲ ਅਲਾਉਟ ਕਰਿਆ ਕੀ ਮਾਰਨੇਗਾ ਜਾਂ 4 ਵਜੇ ਦੀ ਕੌਲ ਆ ਫਿਰ ਕੀ ਕਾਤੇ ਮਾਰ ਰਹੇ ਸੀ ਮਜ਼ਾ ਲੈ ਰਹੇ ਆ ਉੱਥੇ ਨਾਲੇ ਸਾਰੇ ਕਹਿੰਦੇ ਐਕਸਪਾਇਰੀ ਬੰਬ ਗੇਰ ਰਹੇ ਆ ਆਦਾ ਲਾਉਡ ਵੀ ਨਹੀਂ ਹੁੰਦੇ ਰੇ ਕਾਤੇ ਗੇਰ ਰਹੇ ਕੋਈ ਨਾ ਪੇ ਕੇਸ ਕਰਨੇ ਵਾਲਾ ਹੈਗਾ ਕੇਸ ਕਰੇ ਨਾ ਵਾ ਦੀ ਹੁਣ ਮੇਰੀ ਅੱਖ ਪੱਟੀ ਆ ਸਾਰੀ ਉਰੇ ਚੜਲਾ ਬਜੇ ਉਰੇ ਅੱਖ ਪਾੜਤੀ ਸਾਰੀ ਆਹਲੀ ਅੱਖ ਸਾਰੀ ਖਤਮ ਹੋਈ ਵੀ ਹੈ ਠੀਕ ਨਹੀਂ ਹੁਣ ਇਹਦਾ ਕੌਣ ਹੈ ਜ਼ਿੰਮੇਦਾਰ ਠੀਕ ਨਹੀਂ ਪੰਜਾਬ ਸਰਕਾਰ ਤਾਂ ਕੁਝ ਨਹੀਂ ਕਰ ਰਹੀ ਨਾਲੇ ਪੰਜਾਬ ਮੈਂ ਬੈਠ ਕੇ ਕਰ ਰਹਿਆ ਪੰਜਾਬ ਦਾ ਏਰੀਆ ਆ ਅਸੀਂ ਖੜ੍ਹ ਵੀ ਨਹੀਂ ਸਕਦੇ ਆ ਰੋਡ 'ਵਾ ਰੋਡ 'ਤੇ ਖੜਨੇ ਵਿੱਚੇ ਵੀ ਕਹਿੰਦੇ ਗੋਲੇ ਗੇਰ ਰਹੇ ਆ ਮੈਨੂੰ ਆ ਨਹੀਂ ਸਮਝ ਆਈ ਜਦ ਸਰਕਾਰ ਨੇ ਆ ਬੋਲਿਆ ਕਿ ਚੁੱਪਚਾਪ ਸ਼ਾਂਤੀ ਮੂਰ ਰੱਖੋ ਇਹਨਾਂ ਦੇ ਗੋਲੇ ਗੇਰਨਾ ਕਿਹਨੂੰ ਬੋਲਿਆ ਇਹਨਾਂ ਨੂੰ ਤੁਸੀਂ ਸ਼ਾਂਤੀਪੂਰਕ ਬੈਠੇ ਸੀ ਅਸੀਂ ਸ਼ਾਂਤੀਪੂਰਕ ਬੈਠੇ ਤੁਹਾਡੂ ਸਾਰੇ ਵੀਡੀਓ ਦੇਖੂਗੀ ਚੁੱਪਚਾਪ ਬੈਠੇ ਆ ਉੱਥੇ ਬੈਠੇ ਆ ਬੈਠੇ ਬੈਠੇ ਨੇ ਅਗਲੇ ਨੇ ਸਿੱਧਾ ਮਾਰਿਆ ਨਾਲੇ ਮਾਰ ਕੇ ਹੱਥ ਵੀ ਖੜੇ ਕਰੇ ਆ ਮਾਰਨੇ ਕਿ ਕਿਆ ਮਤਲਬ ਜਦ ਸਰਕਾਰ ਨੇ ਬੋਲਿਆ ਕਿ ਚੁੱਪਚਾਪ ਬਹਿ ਜਾਓ ਹੱਥ ਖੜੇ ਕਰ ਰਹੇ ਆ ਕਰ ਰਹੇ ਆ ਡੀਗਰੀ ਦਾ ਸਰਕਾਰਾਂ ਵੱਲ ਗਾਲਾਂ ਕੱਢ ਰਹੇ ਆ ਸਾਰੇ ਕਰ ਆਜੋ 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 ਠੀਕ ਆ ਆ ਆ ਆ ਹੋ ਰਿਹਾ ਨੂੰ ਪ੍ਰੋਵੋਕ ਕਰਦੇ ਪਏ ਜਿਹੜੇ ਹਰਿਆਣੇ ਵਾਲੇ ਪਾਸੇ ਹਾਂ ਨਾਲੇ ਅਸੀਂ ਬੈਠੇ ਆ ਬੈਠਦੇ ਨੂੰ ਕਿਆ ਮਤਲਬ ਹੈ ਸਿੱਧਾ ਮਾਰ ਰਹੇ ਆ ਜਮ ਨੂੰ ਇੱਕ ਮੁੰਡੇ ਨੇ ਲੁਕੋਇਆ ਮੇਰੇ ਨਾਲ ਕੇ ਮੁੰਡੇ ਨੇ ਲੁਕੋ ਕੇ ਜੱਫੀ ਪਾ ਕੇ ਬੈਠਿਆ ਉਹਦੇ ਬਾਅਦ ਤਿੰਨ ਹੋਰ ਮਾਰਿਆ ਤੁਸੀਂ ਬੈਠੇ ਸੀ ਹਾਂ ਜਿੱਥੇ ਲੁਕੋ ਕੇ ਰੱਖਿਆ ਉਹ ਤਿੰਨ ਹੋਰ ਮਾਰਿਆ ਉਹਨਾਂ ਨੇ ਐਨ ਸਿੱਧਾ ਸਿੱਧਾ ਕਰਕੇ ਮਾਰਿਆ ਉਹਨਾਂ ਕਿ ਗੋਲੀਆਂ ਕਿਆ ਮਤਲਬ ਆਂਦਾ ਜੱ짜 ਸਰਕਾਰ ਨੇ ਟਾਈਮ ਦੇ ਆ ਬਚਾਰਵੇ ਦਾ ਉਹ ਸਰਕਾਰੀ ਬੰਦੇ ਆ ਮੁਲਾਜ਼ਮ ਹੈ ਉਹਨਾਂ ਨੇ ਕਹਨੇ ਆਰਡਰ ਤਾਂ ਨਹੀਂ ਹੈ ਗਿਆ ਚੀਜ਼ ਦਾ ਕਿਨੇ ਆਰਡਰ ਦੇ ਉਹਨੂੰ ਆ ਪੁੱਛਣਾ ਸੀਦਾ ਤੁਹਾਨੂੰ ਹੀ ਕਰੀ ਇਹਨਾਂ ਨੂੰ ਪੁੱਛ ਨਹੀਂਦਾ ਇਹਦੀ ਗੱਲ ਇੱਥੇ ਹੁੰਦੀ ਹੈ ਭਾਜੀ ਮੈਨੂੰ ਨਹੀਂ ਪਤਾ ਤੁਹਾਨੂੰ ਪਤਾ ਕਿ ਨਹੀਂ ਪਰ ਹਰਿਆਣਾ ਦੇ ਜਿਹੜੇ ਡੀਜੀਪੀ ਨੇ ਉਹ ਕਹਿੰਦੇ ਨੇ ਕਿ ਅਸੀਂ ਅਥਰੂ ਗੈਸ ਦੇ ਗੋਲੇ ਨਹੀਂ ਸਿੱਟੇ ਅਸੀਂ ਸ਼ਰਲੇ ਸਿੱਟੇ ਹੀ ਨਹੀਂ ਕਹਿੰਦੇ ਯਾਰ ਫਿਰ ਵੀਡੀਓ ਵਿੱਚ ਕੀ ਆਏ ਵੀਡੀਓ ਵਿੱਚ ਕੀ ਆਏ ਨਕਲੀ ਚੀਜ਼ਾਂ ਆ ਬਿਲਕੁਲ ਇੱਥੇ ਇਹ ਦੱਸ ਰਿਹਾ ਬਹੁਤ ਜੀ ਡੀਜੀਪੀ ਡੀਜੀਪੀ ਨੇ ਕਰੀ ਵੀਡੀਓ ਦਿਖਾਣ ਦੀ ਜੀ ਆਹ ਕੌਣ ਗੇਰ ਰਿਹਾ ਫਿਰ ਅਸੀਂ ਗੇਰ ਰਹੇ ਹਾਂ ਸਾਡੇ ਕੋਲੇ ਸਾਡੇ ਕੋਲ ਉੱਤੇ ਇੱਕ ਵਾਰੀ ਦੇਖੋ ਤੁਹਾਡੇ ਕੋਲ ਵੀਡੀਓ ਆਉਂਗੀ ਸਾਰੀਆਂ ਤੁਸੀਂ ਉਹਨਾਂ ਨੂੰ ਕਾ ਵਸਾਦੇ ਸਾਡੇ ਕੋਲ ਸਰੇਆਮ ਸਬੂਤ ਹੈ ਕੀ ਕਰ ਰਹੇ ਹੋ ਬਿਲਕੁਲ ਲੰਗੇ ਦਿਨ ਗੱਲ ਸਾਹਮਣੇ ਆਉਂਦੀ ਹੈ ਡੀਜੀਪੀ ਸਾਹਿਬ ਹਰਿਆਣੇ ਦੇ ਕਹਿੰਦੇ ਨੇ ਕਿ ਅਸੀਂ ਇਦਾਂ ਦਾ ਕੋਈ ਵੀ ਹਮਲਾ ਨਹੀਂ ਕਰਾਉਂਦੇ ਪਏ ਨਾ ਹੀ ਸਾਡਾ ਪ੍ਰਸ਼ਾਸਨ ਕਰਦਾ ਪਿਆ ਪਰ ਹਾਲਾਤ ਤੁਹਾਡੇ ਸਾਹਮਣੇ ਆ ਲਗਾਤਾਰ ਇਹ ਨੌਜਵਾਨੀਆਂ ਇਹਨਾਂ ਮਰ ਕੇ ਨੌਜਵਾਨ ਜਿਹੜੇ ਨੇ ਉਹ बार-बार ਆਪਣੀਆਂ ਸੱਟਾਂ ਦਿਖਾ ਰਹੇ ਨੇ ਆਪਣੇ ਲੱਗੇ ਫੱਟ ਦਿਖਾ ਰਹੇ ਨੇ ਔਰ ਨਾਲ ਦੀ ਨਾਲ ਉਹ ਤਸਵੀਰਾਂ ਦਿਖਾ ਰਹੇ ਨੇ ਵੀਡੀਓ ਵੀ ਭਾਈ ਸਾਹਿਬ ਨੇ ਕਹਿੰਦੇ ਬਣਾਈ ਹੈ ਔਰ ਮੌਕੇ ਦੀਆਂ ਤਸਵੀਰਾਂ ਕਹਿੰਦੇ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ ਜੇ ਆਪਾਂ ਦੇਖੀਏ ਤਾਂ ਆਹ ਕੌਣ ਚਲਾ ਰਿਹਾ ਆ ਡੀਜੀਪੀ ਨੂੰ ਪੁੱਛੇ ਇੱਕ ਵਾਰੀ ਕਿ ਡੀਜੀਪੀ ਨੂੰ ਆਹ ਕੌਣ ਚਲਾ ਰਿਹਾ ਐਸੀ ਚਲਾ ਰਹੇ ਆ ਇਹ ਉਹਨੇ ਕੀ ਸਰਕਾਰ ਚ ਲਾਇਆ ਉਹਨਾਂ ਨੇ ਕਿਹਨਾ ਆਰਡਰ ਦੇ ਆ 4 ਵਜੇ ਤੱਕ ਦੇ ਕੌਣ ਚਲਾ ਰਿਹਾ ਦੇਖਿਓ ਬੇ ਮਤਲਬ ਮਜ਼ੇ ਲੈ ਰਹੇ ਆ ਜਦ ਮਾਨ ਕਰਦਾ ਜੇ ਦੀ ਗੇਰਦੇ ਨੇ ਡਰੋਨ ਤੇ ਗੇਰਦੇ ਨੇ ਕੌਣ ਹੱਕ ਬੰਦਾ ਔਰ ਇਹ ਤਿੰਨੀਆਂ ਬੈਠੀਆਂ ਔਰ ਤੇ ਕਰ ਗੇਰੇ ਨੇ ਡਰੋਨ ਜੇ ਕਿ ਤੁਹਾਨੂੰ ਐ ਨਹੀਂ ਲੱਗਦਾ ਕਿ ਇਸ ਵਾਰੀ ਜਿਹੜਾ ਡਰੋਨ ਆਇਆ ਆ ਜਾਂ ਫਿਰ ਜਿਹੜੇ ਬੰਬ ਗੋਲੇ ਭਰਾਈ ਗਏ ਨੇ ਉਹ ਪਹਿਲਾਂ ਨਾਲੋਂ ਜ਼ ਸੱfte ਜਿਆਦਾ ਕਰਿਆ ਕਿਉਂਕਿ ਅੱਜ ਦੇ ਦਿਨ ਮਾ 150 ਗੋਲੇ ਗਿਰਿਆ ਹੋਣਾ ਉਹ ਵੀ ਸ਼ਾਂਤੀ ਇੱਕ ਪਾਸੇ ਕਹਿ ਰਹੇ ਸ਼ਾਂਤੀਪੂਰਕ ਕੋ ਇੱਕ ਪਾਸੇ ਗੋਲੇ ਗੇਰੇ ਆ ਮਤਲਬ ਅਸੀਂ ਜੇ ਚੁੱਪਚਾ ਬੈਠੇ ਆ ਜੇ ਅਸੀਂ ਕੁਝ ਕਰਨਾ ਅਜੂ ਮੈ ਸਾਨੂੰ ਖਾਲਿਸਤਾਨ ਕੇ ਨੇ ਖਾਲਿਸਤਾਨ ਕਾ ਕੀ ਮਤਲਬ ਹੈ ਕਾਜ਼ੀਾਂ ਕਾ ਪਵਿੱਤਰ ਸਥਾਨ ਹੈ ਉਹ ਹੁੰਦਾ ਠੀਕ ਆ ਹੋਰ ਕੁਝ ਬਣਾ ਦੇ ਨੇ ਖਾਲਿਸਤਾਨ ਨੂੰ ਗੁੰਡੇ ਬਣਾ ਦੇ ਨੇ ਕੁਝ ਬਣਾ ਦੇ ਨੇ ਉਹ ਵੀ ਛੱਡੋ ਚਲੋ ਹੁਣ ਕਹਿੰਦੇ ਆ ਫਾਰਮਰ ਕਾ ਪ੍ਰੋਟੈਸਟ ਦਾ ਰਾਮਨ ਲ ਬੈਠੇ ਆ ਉਹਨਾਂ ਦਾ ਕਿਆ ਗੋਲੇ ਗੇਰਨਾ ਮੰਨਣਾ ਜਾ ਸਰਕਾਰ ਨਹੀਂ ਰੁਕਿਆ ਫਿਰ ਤੁਸੀਂ ਗੇਰ ਫਿਰ ਕੋਈ ਮਤਲਬ ਨਹੀਂ ਬੰਦਾ ਨਹੀਂ ਇੱਕ ਪਾਸੇ ਚਲੋ ਇਹ ਤਾਂ ਬੇਸ਼ੱਕ ਜਿਹੜੀ ਗਲਤ ਗੱਲ ਹੈਗੀ ਜਿਹੜੀ ਤੁਹਾਡੇ ਸੱਟ ਲੱਗੀਆਂ ਜਿਹੜੇ ਬਾਕੀ ਨੌਜਵਾਨਾਂ ਨੇ ਸੱਟਾਂ ਲੱਗ ਰੀਆਂ ਨੇ ਇੱਕ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ ਦੇਖੋ ਕੌਣ ਜ਼ਿੰਮੇਦਾਰ ਹੈ ਉਹਨੂੰ ਕੌਣ ਮਕੈਨਿਕ ਕੁਝ ਕੋਈ ਕਰੇ ਜਾਊਗਾ ਸਰਕਾਰ ਕੁਝ ਕਰੂਗੀ ਉਹਨਾਂ ਦਾ ਬਚਾਏਗਾ ਇੱਕ ਪੁਲਿਸ ਵਾਲਾ ਮਰਿਆ ਰਾਤ ਆ ਸਾਗੇ ਚੱਕਰਾਂ માં ਸਾਹ ਨਹੀਂ ਆਇਆ ਉਹਨੂੰ ਮਰਿਆ ਉਹ ਠੀਕ ਹੈ ਉਹਨੂੰ ਕਰੋੜਾ ਮਿਲਣਾ ਇੱਕ ਜਿਹੜਾ ਕਹਿੰਦੇ ਨੋਰਮਲ ਬੰਦਾ ਮਰਿਆ ਉਹਨੂੰ 1 ਰੁਪਿਆ ਵੀ ਨਹੀਂ ਮਿਲਣਾ ਹੁਣ ਮੇਰੇ ਸੱਟ ਵੱਜੇ ਇਹਦਾ ਕੌਣ ਜ਼ਿੰਮੇਦਾਰ ਕਿਹੜਾ ਬੰਦੇ ਨੇ ਮਾਰੇ ਉੱਥੇ ਕੋਈ ਬੰਦਾ ਦਿਖ ਰਿਹਾ ਨਾਲੇ ਸਾਰੇ ਮੁਰੇ ਹੋ ਕੇ ਮਾਰ ਰਹੇ ਸਾਰੇ ਨੂੰ ਕੁੱਲੀ ਛੁੱਟ ਦੇਈ ਵੀ ਉਹਨਾਂ ਨੂੰ ਉਹਨਾਂ ਦਾ ਕੋਈ ਕੇਸ ਕਰਨੇ ਵਾਲਾ ਨਹੀਂ ਮੰਦਾ ਸਹੀ ਗੱਲ ਹੈ ਨਹੀਂ ਆਈਓ ਪਾਗਲ ਬਣਾਏ ਨੌਜਵਾਨ ਜਿਹੜੇ ਨੇ ਉਹ ਨਾਰਾਜ਼ ਨੇ ਇੱਕ ਮੈਂ ਗੱਲ ਹੋਰ ਪੁੱਛਣੀ ਚਾਹੁੰਦਾ ਆ ਤੁਹਾਡੇ ਸੱਟ ਲੱਗੀ ਹੈ ਬੇਸ਼ੱਕ ਇਹ ਗਲਤ ਗੱਲ ਹੈ ਪਰ ਇਸ ਤੋਂ ਇਲਾਵਾ ਜੋ ਨੌਜਵਾਨ ਚਾਹੁੰਦੇ ਸੀਗੇ ਉਹ ਹੁੰਦਾ ਨਜ਼ਰ ਨਹੀਂ ਆ ਰਿਹਾ ਨੌਜਵਾਨ ਕਹਿੰਦੇ ਦਿੱਲੀ ਜਾਣਾ ਆ ਦਿੱਲੀ ਜਾਇਆ ਨਹੀਂ ਜਾ ਰਿਹਾ ਅਜੇ ਵੀ ਸਟਾਲ ਕਰ ਦਿੱਤਾ ਹਾਲਾਂਕਿ ਅੱਜ 11 ਵਜੇ ਸਵੇਰ ਦਾ ਪ੍ਰੋਗਰਾਮ ਸੀਗਾ ਤੁਹਾਨੂੰ ਕੀ ਲੱਗਦਾ ਕੀ ਹੋ ਰਿਹਾ ਮੈਨੂੰ ਯਾਰ ਦੇਖੋ ਜਸ ਉਸ ਟਾਈਮ ਵੀ ਇਹਨਾਂ ਨੇ ਕਹਿੰਨੇ ਉਹ ਰੱਖ ਲਿਆ ਕੀ ਕਹਿੰਨੇ ਮੀਟਿੰਗ ਰੱਖ ਲਈ ਫਿਰ ਮੀਟਿੰਗ ਰੱਖਣੇ ਦਾ ਕੀ ਮਤਲਬ ਆ ਜਦ ਕੋਈ ਜਦੋਂ ਉਦੋਂ ਤਾਂ ਯਾਰ ਪਹਿਲਾਂ ਨਹੀਂ ਕੋਲ ਚੱਲ ਰਹੀਆਂ ਉਦੋਂ ਤਾਂ ਕੇਂਦਰੀ ਮੰਤਰੀ ਨੇ ਟਵੀਟ ਕਰਤਾ ਕਹਿੰਦੇ ਕਿ ਭਾਈ ਅਸੀਂ ਦੁਬਾਰਾ ਗੱਲ ਕਰਨ ਨੂੰ ਤਿਆਰ ਆ ਜਿਹੜੀਆਂ ਤੁਹਾਡੀਆਂ ਮੰਗਾਂ ਨੇ ਉਹਨਾਂ ਤੇ ਵੀ ਗੱਲ ਕਰਨ ਨੂੰ ਤਿਆਰ ਆ ਜੇ ਗੱਲ ਕਰਨ ਨੂੰ ਤਿਆਰ ਹੈ ਫਿਰ ਉਹ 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 ਉਹਨਾਂ ਨੂੰ ਕੀ ਨਾ ਹੱਕ ਦੇ ਦਾ ਗੋਲੇ ਗੇਰਨੇਗਾ ਡਰੋਨ ਗੇਰਨੇਗਾ ਡਰੋਨ ਸ਼ਰੀਆਮ ਨਿਕਲੇ ਕਿਨੇ ਬੋਲਿਆ ਜਦ ਜਦ ਕਹਿ ਰਹੇ ਆ ਕਿ ਅਸੀਂ ਗੱਲ ਕਰਨ ਨੂੰ ਤਿਆਰ ਆ ਆ ਸਵਾਲ ਗੱਲ ਕਰਨ ਨੂੰ ਤਿਆਰ ਆ ਆ ਕਹਿ ਰਹੇ ਇਹਨਾਂ ਨੂੰ ਕੋਈ ਪੁੱਛੇ ਇਹਨਾਂ ਕੀ ਕੋਈ ਇਹਨਾਂ ਨੂੰ ਕਿਹਨੇ ਬੋਲਿਆ ਹੱਕ ਦੇ ਆਵਾ ਇਹਨਾਂ ਨੂੰ ਪਹਿਲੀ ਗੱਲ ਪੁੱਛਣੀ ਜੀਦੀ ਤੁਹਾਨੂੰ ਉਧਰ ਦੇ ਜਿਹੜੇ ਵੀ ਡੀਜੀਪੀ ਐ ਉਹਨਾਂ ਨੂੰ ਅਗਲ ਬੱਚੇ ਇਹਨਾਂ ਨੂੰ ਕਿਹਨੂੰ ਤੁਸੀਂ ਨਾ ਹੱਕ ਦੇ ਆ ਮਾਰਨ ਦੇ ਹੁਣ ਜਿਹੜੇ ਮੇਰੀ ਸੱਟਾਂ ਵੱਜੀਆਂ ਕਿਸੇ ਦੇ ਇੱਕ ਮੱਜਾ ਵਿਚਾਰਾ ਮਰ ਗਿਆ ਹੁਣ ਤੁਸੀਂ ਕਹਿ ਰਹੇ ਅੱਗੇ ਦਿੱਲੀ ਜਾਣੇ ਮੇ ਫਿਰਦੇ ਦੇ ਉਹ ਵਿਚਾਰਾ ਮਰ ਗਿਆ ਉਦੀ ਚੱਕਰ ਮਾ ਸੀ ਰੁਕੇ ਅਸੀਂ ਉਹਨਾਂ ਨੇ ਵੀ ਅੱਗੇ ਵਧ ਦੇ ਦੇ ਤੋੜੂ ਜਾਉਂਗੇ ਡਾਟੂਗੇ ਹਾਰ ਨਹੀਂ ਮੰਨਦੇ ਕਢੂਗੇ ਚਾਹ ਅੱਖ ਦੂਈ ਵੀ ਪੜ ਜਵੇ ਕਢੂਗੇ ਪਰ ਜੇਰੀ ਯਾਰ ਮੇਰੀ ਗੱਲ ਨੂੰ ਇੱਕ ਇੱਕ ਸੈਂਸਰ ਹੋਰ ਵੀ ਲੱਗਿਆ ਹੋ ਰਿਹਾ ਨਾ ਜਿਹੜਾ ਕੰਨ ਪਾੜਦਾ ਉਹ ਨੇਵੀ ਮਾਂ ਲੱਗ ਮੇਰੇ ਡਾਡੀ ਵੀ ਆਰਮੀ ਚ ਹੈ ਉਹਨਾਂ ਦਾ ਤੇ ਇਹ ਵੀ ਉਰੇ ਲੱਗਣ ਦਾ ਕੀ ਮਤਲਬ ਹੈ ਉਰੇ ਆਮ ਬੰਦੇ ਨੂੰ ਕਿਸਾਨ ਬੰਦੇ ਨੂੰ ਆਹ ਚੀਜ਼ ਨਾਲ ਮਾਰਨੇ ਕੀ ਮਤਲਬ ਬਣ ਰਿਹਾ ਆਹ ਉਹ ਰੇਤ ਨਹੀਂ ਮੰਦੀਆਂ ਆਹ ਤਾਂ ਨੇਵੀ ਵਾਲੀ ਚੀਜ਼ਾਂ ਉਰੇ ਮਣਾਈ ਵੀ ਆਹ ਤਾਂ ਜੰਗ ਲੱਗੀ ਵੀ ਉਰੇ ਇੱਕ ਨੋਰਮਲ ਰੋਡ ਆ ਆ ਜੇ ਮੈਂ ਕੋਈ ਵੀ ਤੁਰਦਾ ਹੈ ਸ਼ਾਂਤੀਪੂਰਵਕ ਪ੍ਰਦਰਸ਼ਨ ਰੋਡ ਟੈਕਸ ਦੇਣੇ ਰੋਡ ਟੈਕਸ ਦੇਣੇ ਕੋਈ ਵੀ ਤੁਰਦਾ ਹੈ ਫੇਰ ਕਹਤੇ ਕੀ ਮਤਲਬ ਬਣਦਾ ਨੇ ਕਿ ਮਾਰਨੇਗਾ ਸਾਡੀ ਮਰਜ਼ੀ ਜਿੱਥੇ ਮਰਜ਼ੀ ਖੜੇ ਜਿੱਥੇ ਮਰਜ਼ੀ ਇਹਨਾਂ ਕਾ ਕੀ ਮਤਲਬ ਬਣ ਰਿਹਾ ਤੁਹਾਡੇ ਏਰੀਆਵਾਂ ਨਹੀਂ ਆਏ ਸੀ ਆਪਣੇ ਏਰੀਆ ਵਿੱਚ ਬੈਠੇ ਫੇਰ ਵੀ ਤੁਸੀਂ ਮਾਰ ਰਹੇ ਹੋ ਹੈਰਾਨੀ ਦੀ ਗੱਲ ਹੈ ਕਿ ਤੁਹਾਡੇ ਏਰੀਆ ਦੇ ਵਿੱਚ ਹੀ ਬੰਬ ਸਿੱਟੇ ਜਾ ਰਹੇ ਨੇ ਤੁਹਾਡੇ ਤੇ ਹੀ ਬੰਬ ਸਿੱਟੇ ਜਾ ਰਹੇ ਨੇ ਉੱਪਰ ਤੇ ਸਾਡੀ ਪੰਜਾਬ ਸਰਕਾਰ ਚੁੱਪਚਾ ਬੈਠੀ ਐ ਸਾਨੂੰ ਉਹਨੂੰ ਕੋਈ ਫਰਕ ਹੀ ਨਹੀਂ ਪੈਂਦਾ ਗੇਰਨ ਦੋ ਉਹਨੂੰ ਕਿਆ ਬਤਲੋ ਸਾਡੇ ਫਰਕ ਸਾਨੂੰ ਪੈ ਰਿਹਾ ਸਾਡੀ ਸੱਟਾਂ ਵੱਜ ਰਹੀਆਂ ਸ਼ਰੀਆਮ ਗੇਰ ਰਹੇ ਆ ਫੇਰ ਆਮ ਤੱਕ ਹੋ ਰਿਹਾ ਫੇਰ ਇੱਕ ਉੱਪਰ ਤੇ ਕਹਿੰਨੇ ਕੇਂਦਰ ਸਰਕਾਰ ਕਹ ਦੂਗੀ ਕਿ ਤੁਸੀਂ ਗੱਲ ਕਰਨੇ ਫਿਰਦੇ ਆ ਕਿਹੜੀ ਸੁਆਹ ਗੱਲ ਕਰ ਰਹੇ ਆ ਇੱਕ ਸਾਈਡ ਗੱਲ ਕਰ ਰਹੇ ਆ ਇੱਕ ਸਾਈਡ ਬੰਦਿਆਂ ਨੂੰ ਮਾਰ ਰਹੇ ਆ ਇਹ ਸਾਨੂੰ ਸਮਝਦੇ ਨਹੀਂ ਕੋਈ ਵੀ ਦਿੱਲੀ ਦਾ ਸਾਡੇ ਹੀ ਆ ਉਹ ਵੀ ਦਿੱਲੀ ਜਾਣੇ ਦਾ ਕੋਈ ਸੁਨ ਰੋਕ ਟੋ ਦਿੱਲੀ ਜਾਣੇ ਨੂੰ ਕਿ ਦਿੱਲੀ ਜਾ ਕੇ ਬੈਠਣਾ ਹੀ ਹੈ ਅਸੀਂ ਕਿਹੜੇ ਗੋਲੀਆਂ ਮਾਰਨ ਚੱਲੇ ਦਿੱਲੀ ਮਾਰਨ ਚੱਲੇ ਥੋੜੀ ਜਿਲੇ ਕਿਸ ਨੂੰ ਚੁੱਪਚਾਪ ਚੱਲੇ ਕਿ ਆਈ ਜਣ ਇਹਨਾਂ ਦਾ ਆਈ ਇਹਨਾਂ ਦਾ ਆਈ ਜਾ ਕਹਿੰਦੇ ਉਹ ਬਣਾ ਤੇ ਆ ਕਿ ਜਿੱਕਣਾ ਜੰਗ ਚੱਲੀ ਹੁੰਦੀ ਹੈ ਜਿੱਕਣਾ ਜੰਗ ਲਈ ਉਹ ਉਹ ਕਣਾ ਰੋਕੇ ਹੋਏ ਆ ਦਿੱਲੀ ਜਾ ਕੇ ਬੈਠਣਾ ਹੀ ਦਾ ਕੁਝ ਕਹਿਆ ਪਿਛਲੀ ਅਰ ਵੀ ਧਰਨਾ ਲੱਗਿਆ ਕਿਸੇ ਨੂੰ ਕੁਝ ਬੋਲਿਆ ਕਿਸੇ ਨੂੰ ਕੁਝ ਕਹਿਆ 7 ਸਵਾਈ ਨਾ ਰੱਖਿਆ ਦਾ ਉਹੀ ਧਰਨਾ ਹੋਣ ਲੱਗਣਾ ਦਾ ਉਹਨਿਆ ਨੂੰ ਪ੍ਰੋਬਲਮ ਆਈ ਪਤਾ ਨਹੀਂ ਕਿ ਆਪ ਚੱਕਰ ਪਿਆ ਹੋ ਧਰਨਾ ਰੁਕ ਨਾ ਗਏਵੇਂ ਪੰਜਾਬ ਸਾਡੀ ਰੋਡ ਕੱਢ ਡੋਕਲੇ ਨਹੀਂ ਨੇ ਸੀਨੀਅਰ ਗੱਲ ਗਲਤ ਹੁੰਦੀ ਯਾਰ ਗੁੱਸਾ ਆ ਜਾਂਦਾ ਜਿਹੜੇ ਨੌਜਵਾਨ ਨੇ ਇਸ ਵੇਲੇ ਖਫਾ ਨੇ ਬੇਸ਼ੱਕ ਖਫਾ ਹੋਣਾ ਬਣਦਾ ਕਿਉਂਕਿ ਹਾਲਾਤ ਇਸ ਨੌਜਵਾਨ ਦੇ ਜੋ ਨਜ਼ਰ ਆ ਰਹੇ ਨੇ ਉਹ ਬੇਸ਼ੱਕ ਜਿਹੜੇ ਨੇ ਉਹ ਤਣਾਪੂਰਵਕ ਨੇ ਫੱਟੜ ਹੋ ਇਸ ਵੇਲੇ ਨੌਜਵਾਨ ਹੋਇਆ ਪਿਆ ਗੰਭੀਰ ਫੱਟੜ ਹੋਇਆ ਪਿਆ ਅੱਖ ਜਿਹੜੀ ਆ ਪੂਰੀ ਕਬਰ ਆ ਇੱਕ ਅੱਖ ਪੂਰੀ ਤਰ੍ਹਾਂ ਫੱਟੜ ਕੀਤੀ ਗਈ ਔਰ ਦੂਜੀ ਅੱਖ ਜਿਹੜੀ ਆ ਉਹ ਸਾਬਤ ਹੈਗੀ ਆ ਫਿਲਹਾਲ ਹਾਲਾਤ ਜਿਹੜੇ ਸ਼ੰਭੂ ਬਾਰਡਰ ਦੇ ਉੱਤੇ ਤੁਹਾਡੇ ਸਾਹਮਣੇ ਨੇ ਇਸ ਲਈ ਰਾਤ ਦਾ ਸਮਾਂ ਆ ਰਾਤ ਦੇ ਸਮੇਂ ਸ਼ੰਭੂ ਬਾਰਡਰ ਦੇ ਵਿੱਚ ਮੌਜੂਦ ਆ ਔਰ ਇੱਥੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ